ਕਿੰਨੇ ਪੀਕਾ ਨਾਗਾ ਮੇਰਾ ਨਾਮ ਚਰਨਜੀਤ ਸਿੰਘ ਆ ਜੀ ਕਿਥੋਂ ਰਹਣ ਵਾਲਾ ਜੀ ਮੈਂ ਕੋਟ ਮਿੰਦ ਸਿੰਘ ਤੋਂ ਰਹਿਣਾ ਜੀ ਕੀ ਗੱਲ ਬਾਤ ਹੋਈ ਮੈਨੂੰ ਅੱਜ ਫੇਰ ਫੋਨ ਆਇਆ ਸਵੇਰੇ ਸਵੇਰੇ ਮੈਂ ਐਪਲੀਕੇਸ਼ਨ ਦਿੱਤੀ ਸੀ ਸਾਫ ਦੇ ਦਫਤਰ ਤੇ ਉਹ ਕਹਿੰਦੇ ਆ ਕਿ ਦਰਖਾਸਤ ਵਾਪਸ ਲੈ ਲੈ ਨਹੀਂ ਕਿਤੇ ਨੂੰ ਇਹ ਜਾਨੋ ਮਾਰ ਦੇਣਾ ਕੌਣ ਕਹਿੰਦੇ ਦਰਖਾਸਤ ਵਾਪਸ ਲੈ ਲੈ ਉਹ ਜਿਹੜੀ ਜਨਾਨੀ ਨੇ ਮੈਨੂੰ ਤਾਂ ਮੇਰੇ ਜਾਤੀ ਖਿਲਾਫ ਬੋਲੇ ਆ ਕਿ ਉਹ ਫੇਰ ਮੈਨੂੰ ਕਹਿੰਦੀ ਪਈ ਆ ਹੋਰ ਵੀ ਤੁਹਾਨੂੰ ਕੁਝ ਬੋਲੇ ਸੀ ਉਹਨਾਂ ਹੋਰ ਮੈਨੂੰ ਇਹ ਬੋਲਿਆ ਕਿ ਤੇ ਤੇਰੀ ਪੀੜੀ ਯਾਦ ਕਰੂਗੀ ਜੇ ਤੂੰ ਦਰਖਾਸਤ ਨਾ ਵਾਪਸ ਲਈ ਤਾਂ ਇਹੋ ਜਿਹਾ ਹਾਲ ਕਰਾਂਗੇ ਅਸੀਂ ਕਰਨ ਪੈਲਸ ਵਾਲੇ ਬੋਲਦੇ ਪਏ ਆ ਅੱਛਾ ਹਾਂਜੀ ਤੇ ਕਹਿੰਦੇ ਜੇ ਤੂੰ ਨਹੀਂ ਦਰਖਾਸਤ ਵਾਪਸ ਲੈਂਦਾ ਤੇ ਤੇਰੇ ਟੱਬਰ ਨੂੰ ਵੀ ਅਸੀਂ ਮਾਰਨਾ ਅੱਛਾ ਟੱਬਰ ਨੂੰ ਮਾਰਨਾ ਹਾਂਜੀ ਭਈਆ ਕੀ ਗੱਲ ਬਾਤ ਉਹ ਹੀ ਪਹਿਲਾਂ ਤਾਂ ਥ੍ਰੀ ਜੀ ਦਰਖਾਸਤ ਦਿੱਤੀ ਹੋ ਜੇ ਉਹਦੀ ਕੋਈ ਕਾਰਵਾਈ ਨਹੀਂ ਹੋਈ ਜੀ ਅੱਛਾ ਕੀ ਜਾਤੀ ਘਲਾਬ ਬੋਲੀ ਗਿਆ ਹਾਂਜੀ ਜਾਤੀ ਘਲਾਬ ਬੋਲੀ ਗਿਆ ਉਹਦੀ ਬੈਕ ਪੁਲਿਸ ਦਾ ਤੁਹਾਨੂੰ ਨਾਂ ਲੈ ਕੇ ਉਹਨੇ ਬੋਲਿਆ ਹਾਂਜੀ ਉਹ ਕਹਿੰਦੀ ਮੈਂ ਇਨਸਪੈਕਟਰ ਬੋਲਦੀ ਹਾਂ ਗਲਵਾਰੀ ਗੇਟ ਤੋਂ ਅੱਛਾ ਹਾਂਜੀ ਉਸੇ ਦਿਨ ਅਨੀ ਦਾ ਅੱਜ ਫੇਰ ਮੈਨੂੰ ਫੋਨ ਆਇਆ ਕਹਿੰਦੀ ਦਰਖਾਸਤ ਵਾਪਸ ਲੈ ਲੈ ਨਹੀਂ ਕਿ ਤੇ ਤੇ ਤੇਰਾ ਪੇਟਾ ਕਰਨ ਪੈਲਸ ਆਲਾ ਨਾ ਪਿਆ ਨਿਕ ਕਰਨ ਪੈਲਸ ਦੇ ਸਾਹਮਣੇ ਆਣ ਕੇ ਸਾਡੇ ਨਾਲ ਟੱਕਰੀ ਕਰ। ਇਹ ਸਾਰਾ ਕੁਝ ਕੌਣ ਕਰਾਉਂਦਾ ਵਾ? ਇਹ ਮੇਰਾ ਸਹੁਰਾ ਪਰਿਵਾਰ ਕਰਾਉਂਦਾ ਸਾਰਾ ਕੁਝ। ਕੋਈ ਸਹੁਰੇ ਪਰਿਵਾਰ ਲੋ ਲੋ ਕੋਈ ਤੁਮ ਕੀ ਹੈ ਨਾ? ਇਹ ਸਹੁਰੇ ਪਰਿਵਾਰ ਇਹਨਾਂ ਤੋਂ ਤੁਮਕੀਆਂ ਦਵਾਉਂਦੇ ਆ। ਅਚਰ ਕੋ ਤੁਮ ਕਿਹਾ ਦਵਾਦੇ ਆ? ਹਾਂਜੀ। ਮੈਨੂੰ ਇਹ ਰਸਤੇ ਦੇ ਵਿੱਚ ਘੇਰਦੇ ਆ। ਮੇਰੀ ਪੂਆ ਸੱਸ ਦੇ ਉਹਦਾ ਮੁੰਡਾ। ਅੱਛਾ ਉਹਦਾ ਕੀ ਨਾਮ ਆ? ਉਹ ਮੇਰੀ ਪੂਆ ਪੂਆ ਸੱਸ ਦਾ ਨਾਮ ਮਨਿੰਦਰ ਕੌਰ ਹੈ ਤੇ ਉਹਦਾ ਮੁੰਡਾ ਸਿਕੰਦਰ ਸਿੰਘ। ਅੱਛਾ। ਠੀਕ ਹੈ ਜੀ। ਉਹ ਮੈਨੂੰ ਘੇਰਦਾ ਉਹ ਪਹਿਲੋਂ ਮੈਨੂੰ ਕਹਿੰ ਜੇ ਤੇਰੇ ਕੋ ਵੀਡੀਓ ਆ ਤੂੰ ਕਿਸੇ ਨੂੰ ਸੁਣਾਉਣੀ ਨਹੀਂ ਆ ਜੇ ਤੂੰ ਸੁਣਾ ਦਿੱਤੀ ਜਿੱਦਣੇ ਤੋ ਉਸ ਦਿਨ ਹੀ ਤੈਨੂੰ ਜਾਨੋਂ ਮਾਰ ਦੇਣਾ ਬਸ ਉਦੋਂ ਹੀ ਜਾਨੋਂ ਮਾਰ ਦੇਣਾ ਹਾਂਜੀ ਹਾਂਜੀ ਕੀ ਮੰਗ ਕਰਦੀ ਮੈਂ ਬਸ ਇਹੀ ਮੰਗ ਕਰਦਾ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਜੇ ਮੇਰੀ ਨਾ ਕਾਰਵਾਈ ਹੋਈ ਤੇ ਮੈਂ ਸੁਸਾਈਡ ਕਰ ਲੈਣਾ ਹੈ ਅੱਛਾ ਜੀ ਹਾਂਜੀ ਮੋਰੀ ਮੇਰਾ ਸੋਹਰਾ ਪਰਿਵਾਰ ਜ਼ਿੰਮੇਵਾਰ ਹੋਗਾ ਤੇ ਜਿਹੜੀ ਜਨਾਨੀ ਮੈਨੂੰ ਧਮਕੀਆਂ ਦੇਂਦੀ ਉਹ ਜ਼ਿੰਮੇਵਾਰ ਹੋਗੀ ਹੈਲੋ ਹੈਲੋ ਕੌਣ ਬੋਲਦਾ ਕਰਨੀਤ ਬੋਲਦਾ ਨਹੀਂ ਨਹੀਂ ਵੀਰ ਹੋਰ ਬੋਲਣ ਦੇ ਕਿਉਂ ਹੋਰ ਕੌਣ ਬੋਲਣ ਡਿਆ ਫੋਨ ਉਹਦਾ ਵਾ ਤੂੰ ਹੋਰ ਕੌਣ ਬੁਲਣ ਡਿਆ ਉਹ ਮੈਨੂੰ ਵੀ ਫੜਾ ਕੇ ਗਿਆ ਵਾ ਫੋਨ ਉਹਦੇ ਨਾਲ ਗੱਲ ਕਰਾਂ ਇੱਥੇ ਮੈਂ ਥਾਣੇ ਤੇ ਬੋਲਣ ਡਈ ਆ ਇਨਸਪੈਕਟਰ ਹੈਲੋ ਹੈਲੋ ਗੱਲ ਕਰਾ ਉਹਦੇ ਨਾਲ ਉਹ ਗਿਆ ਵਾ ਕਿਤੇ ਅਹੀਂ ਤੇਰੀ ਆਵਾਜ਼ ਸੁਣਨੀ ਕੁੜੀ ਆ ਵੀ ਬਾਤ ਸੁਣ ਤਾਂ ਤੇਰੀ ਹੋਰ ਅਗਲੇ ਜਣੀ ਹੈ ਗਈ ਸੀ ਠੀਕ ਆ ਮੈਡਮ ਠੀਕ ਆ ਠੀਕ ਆ ਮੈਡਮ ਤੂੰ ਮੇਰੀ ਕਹਾਣੀ ਬਣਦੀ ਆ ਕੱਲ ਦੇ ਆ ਕਾਇਮ ਆਈ ਦੇ ਜੱਤੀਆ ਉਹਨੇ ਸੋਨਾ ਬੜਾ ਜਿਹਾ ਲੈ ਗਿਆ ਚੋਰੀ ਕਰਕੇ ਮਾਰੇ ਘਰੋਂ ਪੀਸਾਸ ਕਿਦਾਂ ਦੇਣਾ ਉਹਨੇ ਸੋਨਾ ਦਾ ਕਿਹੜਾ ਸੋਨਾ ਲੈ ਗਿਆ ਉਹਨੇ ਚੋਕ ਲੈ ਗਿਆ ਵਾ ਕਿਹੜਾ ਸੋਨਾ ਮੈਡਮ ਕਿਹੜਾ ਲੈ ਗਿਆ ਵਾ ਕਿਹੜਾ ਮੈਨੂੰ ਵੀ ਪਤਾ ਲੱਗੇ ਕਿਹੜਾ ਲੈ ਗਿਆ ਉਹਨਾਂ ਨੇ ਸਿਆਣ ਕੀਤਾ ਆ ਉਹ ਆ ਕੁੜੀ ਨੂੰ ਕਾਂਡੇ ਆ ਕੋਮਲੋ ਵੀ ਉਹਨੇ ਸਿਆਣ ਕੀਤਾ ਇਸੇ ਸਿਆਣ ਕੀਤਾ ਆ ਕੋਈ ਗੱਲ ਨਹੀਂ ਹੁੰਦਾ ਅਰੇ ਆ ਠੀਕ ਹੈ ਮੈਡਮ ਤੁਸੀਂ ਤੂੰ ਮੇਰੇ ਨਾਲ ਕਿਤੇ ਮੇਰੇ ਦਫ਼ਤਰ ਮੈਂ ਮੈਂ ਹੈਗਾ ਪਾਣੀ ਪੱਦ ਕੰਬਲਾ ਵਾਲੀ ਫੈਕਟਰੀ ਚ ਗੁਰਗਾਉਂ ਜਦਿਆ ਪਾਣੀ ਪੱਤਿਆ ਹਾਂਜੀ ਹਾਂ ਆਓ ਹਾਂ ਜਦਦਾ ਪਾਣੀ ਪੱਤਦਾ ਹੋਗੇਗਾ ਣ ਚੋਰ ਜਿਹੜਾ ਮਰਜੀ ਕੁੱਤਾ ਚੂੜਾ ਸਾ ਠੀਕ ਹਾਂ ਆਂਦੇ ਆ ਕੋਲ ਆਪਣੇ ਜੀਜੇ ਫੋਨ ਬਣਾ ਲਿਓ ਲਾਗੇ ਘਲਾ ਰਹੀ ਠੀਕ ਹੈ ਮੈਡਮ ਠੀਕ ਆ ਫੋਨ ਬਣਾਉਂ ਮੈਡਮ ਤੁਸੀਂ ਮੋਲ ਦੇ ਤੁਸੀਂ ਬਣਾ ਦੇ ਭੈਣ ਚੋਰ ਤੇਰੀ ਨਾਲ ਬੋਂਡ ਪਾ ਰਹੇ ਸੱਟ ਚੋਦਾ ਮੈਡਮ ਕਿਹੜੇ ਥਾਣੇ ਚ ਬੋਲਦੇ ਤੁਸੀਂ ਆ ਤੈਨੂੰ ਦੱਸਾਂ ਕਿਹੜੇ ਥਾਣੇ ਬੋਲਦੀ ਆ ਮੈਡਮ ਜੀ ਤੁਸੀਂ ਪੁਲਿਸ ਅਫਸਰ ਆ ਦੱਸਣ ਦੀ ਕਿੰਨੀ ਕੋ ਪ੍ਰੋਬਲਮ ਹੈ ਦੱਸ ਸਕਦੇ ਤੁਸੀਂ ਤੂੰ ਆਉਣਾ ਕਿ ਨਹੀਂ ਤੂੰ ਆਣਾ ਤੂੰ ਮੈਨੂੰ ਤੂੰ ਦੱਸ ਮੈਂ ਤੈਨੂੰ ਦੱਸ ਰਹੀ ਆ ਦਫਤਰ ਕਿਹੜੇ ਦਫਤਰ ਆਉਣਾ ਵਾ ਮੈਡਮ ਮੇਰੇ ਐਸ ਵਕਤ ਆ ਹੱਥ ਖੜੇ ਮੈਂ ਕੰਬਲ ਵਾਲੀ ਫੈਕਟਰੀ ਜਾਂ ਮੇਰੇ ਕੋਲ ਰੁਪਈਆ ਕੋਲ ਨਹੀਂ ਆ ਤੇ ਮੈਂ ਕਿੱਦਾਂ ਆਵਾਂ ਤੇ ਜਿਹੜਾ ਤੂੰ ਬੋਲ ਰਿਹਾ ਕੰਗਰ ਦੇ ਪੁੱਤ ਆ ਉਹ ਲੱਗ ਕੇ ਜਨਾਨੀ ਬੈਠੀ ਆ ਮੇਰੇ ਹਾਂ ਤੇਰੀ ਦਵਾਈ ਨਹੀਂ ਹੋਏਗੀ ਤੇਰੀ ਵੀ ਨਾਲ ਬੋਨਟ ਕਟਾਉਂਗੀ ਭੈਣ ਚੋਦਾ ਕਰਾ ਚਾਰ ਕੋ ਵੀ ਵੇਚਦਾ ਫੋਨ ਕੇ ਇਹਦਾ ਚਲੋਂ ਡਿਆ ਠੀਕ ਆ ਜੀ ਠੀਕ ਆ ਗੱਲ ਕਰ ਆਪਣੇ ਪਿਓ ਦੇ ਨਾਲ ਮੈਮ ਕੀ ਦੇ ਨਾਲ ਮੈਮ ਕੀ ਦੇ ਨਾਲ ਗੱਲ ਕਰਾਂ ਚਰਨ ਜੀ ਦੇ ਨਾਲ ਗੱਲ ਕਰਾ ਮੈਡਮ ਪਹਿਲੀ ਗੱਲ ਤਾਂ ਪੁਲਿਸ ਵਾਲੇ ਇੰਨਾ ਕੌੜਾ ਬੋਲਦੇ ਨਹੀਂ ਹੁੰਦੇ ਜਿੱਦਾਂ ਤੁਸੀਂ ਬੋਲਣਦੇ ਆ ਠੀਕ ਆ ਉਹ ਸਵਾਲੇ ਤੇਰੀ ماں ਲੱਗਦੀ ਆ ਕਿ ਤੇਰੀ ਤਰ ਭੈਣ ਦੀ ਤਰੀ ਹੋਰ ਕੁਝ ਲੱਗਦੀ ਆ ਮੈਡਮ ਜੀ ਜੇ ਕੋਈ ਪੁਲਸ ਵਾਲੀ ਮੇਰੀ ماں ਬਣ ਜਾਵੇ ਫਿਰ ਕਾਦੇ ਘਟਿਆ ਤੂੰ ਕੁੱਤਿਆਂ ਚੂੜਿਆਂ ਵਰਗੀ ਬਿਆਹ ਕਹਿਣਾ ਫਿਰ ਤਾਂ ਨਿਆਰੇ ਬਾਜੀ ਮੇਰਾ ਦਾੜੀ ਤੋਂ ਪੁਲਸ ਵਾਲਾ ਹੋ ਜਾਊਗਾ ਪੁਲਸ ਵਾਲਾ ਕਾਹਦਾ ਜਿਹੜੀ ਅੰਦੇ ਤੇ ਬਣ ਬਣਦੀ ਭੁੱਖਾ ਨੰਗਿਆ ਉਹਨਾਂ ਗਰੀਬਾਂ ਨੂੰ ਬਗਰੀ ਮਾਰ ਕੇ ਉਹਨੂੰ ਲੈ ਗਿਆ ਕੰਜਰਾ ਅੱਲਾਕੇ ਖਲੋਤਾ ਇਹਨਾਂ ਨਾਲ ਗੱਲ ਕਰਾਂ ਮੈਂ ਮੈਡਮ ਜੀ ਨਾ ਦੀ ਔਕਾਤ ਉਹ ਕਿਹੜਾ ਬੰਦਾ ਮਾਰ ਕੇ ਸੌਂਦੇ ਉਹ ਰੋਟੀ ਖਾ ਕੇ ਸੌਂਦੇ ਆ ਮੈਂ ਤੈਨੂੰ ਦੱਸਾਂ ਤੇਰੇ ਵਾਂਗ ਪਾ ਦੇ ਵੰਗੂ ਠੱਗੀਆਂ ਨਹੀਂ ਮਾਰਦੇ ਨਾਲੇ ਭੈਣ ਚੋਦਾ ਬੋਨ ਤੂੰ ਆਪਣੇ ਉਹ ਜਿਹੜਾ ਤੈਨ ਆਣਵਾਈਗਾ ਨਵਾਂ ਸਾਡਾ ਪਾਜਾ ਦਾਜਾ ਬਣਿਆ ਉਹਨੂੰ ਬਣਾ ਮੈਡਮ ਜੀ ਪਣਵਾਈਏ ਤੇ ਇਹ ਉਹਨੂੰ ਬਣਾ ਸਾਨੂੰ ਕਿਹਨੇ ਬਣਾਇਆ ਜੀ ਜਿਹਨੂੰ ਜਿਹੜਾ ਮੋਣਾ ਨੂੰ ਬਣਾਉਣ ਨੂੰ ਮੈਂ ਦੱਸਾਂ ਹਾਂ ਤੇਰੇ ਮੈਂ ਬੰਡ ਪਾੜਦੇ ਨਹੀਂ ਹਾਂ ਇਹ ਨਾ ਦੱਸੇ ਬੜੇ ਤੇਰੇ ਮੈਂ ਉਹ ਜਹਾਲ ਕਰਾਉਂ ਨਹੀਂ ਯਾਦ ਕਰਾ ਰਣੇ ਕਾ ਹਾਂ ਪਰ ਪੁਲਿਸ ਵਾਲੇ ਨਹੀਂ ਕੌੜਾ ਬੋਲਦੇ ਉੱਤ ਪੁਲਿਸ ਵਾਲੇ ਦੇ ਨੂੰ ਸਗਨਵਾਲ ਦੇ ਰਾਮ ਇਹ ਸਤਨਾ ਦਾ ਬਹੁਤ ਨੂੰ ਪਤਾ ਸੀ ਪਰੋਂਦੀ ਕਰਵਾ ਠੀਕ ਆ ਮੈਡਮ ਜੀ ਪੜੇ ਦਾ ਮੈਡਮ ਜੀ ਮੂੰਹ ਵੇਖਿਆ ਕਿਵੇਂ ਦੁੰਦਾ ਮੈਂ ਤੇਰੀ ਪੁੱਤ ਦੇ ਗੇਰਾ ਮੱਛੈ ਨੂੰ ਆਪੇ ਵੇਖੇਗਾ ਭੈਣ ਚੋਲ ਹੈਲੋ ਹੈਲੋ ਹਾਂਜੀ ਤੇ ਤੁਸੀਂ ਆਏਗੇ ਸਾਡੇ ਥਲੇ ਦੁਕਾਨ ਦੇ ਕਾਲ ਹੰਕਾਰ ਹਾਂਜੀ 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 ਕੀ ਸਾਡੇ ਤੜੀ ਆਪਣੇ ਦੱਸੋ ਕਿ ਕੌਣ ਹੈਗੇ ਜੀ ਪੁੱਤਰ ਗਰਜੀਤ ਸਿੰਘ ਬੋਲਦਾ ਜੀ ਕਿੱਥੋਂ ਦੇ ਹਾਂਜੀ ਸਮਰਸਰ ਤੋਂ ਆਛਾ ਤੇ ਮੇਰੇ ਘਰ ਦਾ ਐਡਰੈਸ ਕਿਨੇ ਦੱਸਤਾ ਤੈਨੂੰ ਹੈ ਪੱਦੀ ਕਦੇ ਮੇਰੇ ਘਰ ਦਾ ਐਡਰੈਸ ਕਿਨੇ ਦਿੱਤਾ ਤੈਨੂੰ ਕਿੰਨਾਂ ਨੇ ਉਹਨਾਂ ਮੁੰਡਿਆਂ ਨੇ ਦਿੱਤਾ ਹੈ ਪੁਲਿਸ ਵਾਲਿਆਂ ਨੇ ਕਿਤੇ ਆਏ ਹੋਣਗੇ ਤੁਹਾਨੂੰ ਪਰਮਾਨਾ ਨੋਟ ਕਰਵਾਉਣਾ ਪੁਲਿਸ ਵਾਲੇ ਜਿਹੜਾ ਪਰਮਾਨਾ ਨੋਟ ਕਰਵਾਉਣਾ ਹੈ ਉਹਨਾਂ ਨਾਲ ਗੱਲ ਹੋਈ ਉਹ ਕਹਿੰਦਾ ਵੀ ਕੱਲ ਦਾ ਟਾਈਮ ਦਿੱਤਾ ਇਹਨਾਂ ਨੂੰ ਮੇਰੀ ਗੱਲ ਸੁਣ ਪੁੱਤ ਤੂੰ ਮੇਰੀ ਗੱਲ ਸੁਣ ਤੇਰੇ ਨਾਲ ਸਾਡਾ ਕੋਈ ਵੈਰ ਨਹੀਂ ਹੈਗਾ ਤਰਵੇਂ ਦੱਸਾਂ ਮੇਰੇ ਨਾਲ ਪੁੱਤ ਵੈਰ ਨਾ ਪਾਵੇਂ ਚੰਗਾ ਰਹੇਗਾ ਈ ਨਾ ਮੈਂ ਤੇਰੇ ਖਤੋਂ ਨਾ ਪੁੱਤ ਮੇਰੀ ਗੱਲ ਸੁਣ ਨਾ ਸਾਡੇ ਨਾਲ ਉਹਦੇ ਨਾਲ ਕੋਈ ਸਾਡੀ ਕੋਈ ਜਾਤੀ ਦੇਖਾਣੀ ਪੁੱਤ ਨਾ ਨਹੀਂ ਨਹੀਂ ਮੈਨੂੰ ਸਮਝੀ ਦੇ ਰਿਹਾ ਜੋ ਅੱਡੀ ਜੀ ਕੇ ਕਿ ਜਿਵੇਂ ਕਿਸ ਤਰ ਮੈਂ ਤੈਨੂੰ ਇਹੋ ਗੱਲ ਕਹਿੰਦੀ ਕਿ ਪੁੱਤ ਤੇਰੇ ਨਾਲ ਸਾਡੀ ਕੋਈ ਨਹੀਂ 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 ਮੈਂ ਕੋਈ ਹੋਈ ਕਹਿਣ ਦੇ ਜੋ ਨਾ ਮੈਂ ਹੱ피 ਹੋਈ ਕਹਿਣ ਦੇ ਜੋ ਮੈਂ ਤੈਨੂੰ ਕਿਹਾ ਉਹ ਤਾਂ ਤਰ ਮੈਂ ਕਿਹਾ ਹੀ ਨਹੀਂ ਮੈਂ ਤੈਨੂੰ ਕਿਹਾ ਪੁੱਤ ਮੇਰੇ ਨਾਲ ਕੋਈ ਗੰਢ ਹੈ ਵੇ ਮੈਂ ਸ਼ਾਇਦ ਤੁਸੀਂ ਮੈਨੂੰ ਧਮਕੀ ਦੇ ਰਹੇ ਜੁਗਾ ਡਰਾ ਰਹੇ ਜਦੋਂ ਪੁੱਤ ਤੈਨੂੰ ਮੈਂ ਮੈਂ ਉਹ ਆਏ ਨਹੀਂ ਕਿਹਾ ਮੈਂ ਤੈਨੂੰ ਕਿਹਾ ਪੁੱਤ ਮੇਰੀ ਗੱਲ ਸੁਣ ਹਾਂਜੀ ਕੋਈ ਕੋਈ ਸਾਡੇ ਨਾਲ ਕੋਈ ਦੁਸ਼ਮਣ ਨਹੀਂ ਨਾ ਤੂੰ ਪਾ ਤੇ ਨਾ ਪੁੱਤ ਤੇਰੇ ਨਾਲ ਹੀ ਪਾਉਣੇ ਪੁੱਤ ਨਾ ਮੇਰੇ ਨਾਲ ਚ ਕੁਝ ਲੈਣਾ ਤੇ ਨਾ ਕੁਝ ਦੇਣਾ ਉਹ ਕੁੜੀ거든 ਉਹ ਦਿਨ ਇੱਥੇ ਕੁੜੀ ਰੋਂਦੀ ਆਈ ਪਤਾ ਹੀ ਹਾਂ ਦੀ ਮੰਨ ਗਈ ਮੇਰੀ ਗੱਲ ਮੰਨ ਗਿਆ ਠੀਕ ਹੈ ਕੁੜੀ ਰੋਂਦੀ ਹੋਊਗੀ ਹਾਂ ਹਾਂ ਕੁੜੀ ਨੇ ਕੋਰਟ ਕੇਸ ਕੀਤਾ ਹੋਇਆ ਵਾ ਆਪਾਂ ਕੋਰਟ ਕੇਸ ਕੀਤਾ ਆਪਣਾ ਮਤਲਬ ਮੰਦਾ ਇੰਟਰਫੇਅਰ ਕਰਨ ਦਾ ਕਿਸੇ ਦੀ ਗੱਲ ਜੀ ਜਾਂ ਜਾਤੀ ਖਿਲਾਫ ਬੋਲਣ ਦਾ ਮਤਲਬ ਮੰਦਾ ਵਾ ਮੈਂ ਤਾਂ ਕੋਈ ਗੱਲ ਸਾਂ ਉਹ ਮੈਨੂੰ ਕੀ ਪਤਾ ਕੌਣ ਜਾਤੀ ਦਾ ਮੇਰੀ ਗੱਲ ਸਾਂ ਮੈਂ ਤਾਂ ਨਹੀਂ ਨਹੀਂ ਜਿਵੇਂ ਸਾਡੇ ਨੂੰ ਕੀ ਦੇ ਕੀ ਦੇ ਬੋਲਦੇ ਜਾਂ ਜਾਤੀ ਖਿਲਾਫ ਹੈ ਉਹ ਮੁੰਡੇ ਨੂੰ ਜਿਹੜਾ ਚਰਨਜੀਤ ਸਿੰਘ ਆ ਮੇਰੀ ਗੱਲ ਸਾਂ ਜਦੋਂ ਹੀ ਉਹਨੂੰ ਫੋਨ ਕੀਤਾ ਨਾ ਆਦਾ ਚਰਨਜੀਤ ਹੈਗਾ ਹੀ ਨਹੀਂਗਾ ਅੱਛਾ हां ਉਹ ਤਾਂ ਮੇਰੇ ਚਰਨਜੀਤ ਹੈਗਾ ਨਹੀਂ ਮੈਂ ਤੇਰਾ ਕੋਈ ਯਾਰ ਯਾਰ ਦੋਸਤ ਬੋਲਣ데요 ਸਾਨੂੰ ਉਹਨੂੰ ਕੀ ਪਤਾ ਵੀ ਉਹ ਕਿਹੜੀ ਜਾਤ ਹੈ ਨਹੀਂ ਜਾਤ ਅਸੀਂ ਇਹ ਸ਼ਬਦ ਇਸਤੇਮਾਲ ਕਰਨ ਦੇ ਜਿਹੜਾ ਵਾ ਇਹ ਇਸੇ ਕਿਸ ਮਸੂਮ ਦੇ ਕਾਦੇ ਵਾਸਤੇ ਆਪਾਂ ਇਸਤੇਮਾਲ ਕਰਨ ਦੇ ਤੁਹਾਨੂੰ ਤੇ ਮੇਰੀ ਸੁਣ ਗੱਲ ਜਦੋਂ ਆਪਾਂ ਕਿਤੇ ਆਪਾਂ ਘਰ ਵਿੱਚ ਕੋਈ ਕਿਦਰ ਕੋਈ ਗੱਲ ਕਰਦੇ ਜੇ ਆਪਣੇ ਮੂੰਹ ਨਿਕਲਦੀ ਹੈ ਨਾ ਚੱਲ ਗੰਦਾ ਫਲਾਣਾ ਅੰਦਸ ਤੇ ਕਹਿ ਦਈਦਾ ਵਾ ਮੂਤ ਕਿਤੇ ਜਿਹੜੇ ਮੂੰਹ ਨਿਕਲ ਗਿਆ ਆ ਜਨਵਰੀ ਕਿਹ ਹੁੰਦਾ ਯੂਨਿਟ ਰਿਕਾਰਡਿੰਗ 'ਚ ਆਲੋ ਮੇਰੇ ਟਾਈਮ ਤੋਂ ਮੈਂ ਨਾ ਕਿਤੇ ਬੈਠਾ ਮੈਂ ਕਰਦਾ ਤੈਨੂੰ ਬਾਅਦ ਚ ਰ ਮੈਂ ਮੇਰੇ ਘਰੋਂ ਮੈਂ ਨਾ ਟਾਈਮ ਟੂ ਮਨਾਇ ਮੇਰੇ ਕੋ ਮੈਂ ਪਟਿਆਰੇ ਗਈ ਆ ਮੈਂ ਅੱਜ ਉੱਥੋਂ ਆਉਣਾ ਨਹੀਂ ਜਦੋਂ ਮੈਂ ਆਈ ਮੈਂ ਤੈਨੂੰ ਫੋਨ ਕਰੂੰਗੀ ਫਿਰ ਆਂਜੀ ਮੇਰੇ ਘਰ ਹਾਂ ਚਲੋ ਕੋਈ ਗੱਲ ਠੀਕ ਹੈ ਹੈਲੋ ਹੈਲੋ ਮੇਰੇ ਘਰੋਂ ਕਾਕੇ ਤੈਨੂੰ ਕਿਹੜੀ ਮੈਂ ਤੈਨੂੰ ਧਮਕੀ ਦਿੱਤੀ ਆ ਵੇ ਮੂੰ ਆਪਣੇ ਤੇ ਕਹਾਂ ਦੇ ਜੋ ਵੀ ਮੇਰੇ ਨਾਲ ਵੈਰ ਨਾ ਪਾਇਓ ਤੇ ਇਹ ਇੱਕਦਮ ਕੀ ਆਂ vair ਪਾਉਣਾ ਹੈ ਅਸੀਂ ਤਾਂ ਸਭ ਦੇ ਸਾਹਮਣੇ ਪੱਤਰਕਾਰ ਜਿਹੜਾ ਜਿਹੜਾ ਕੋਈ ਮਰਜ਼ੀ ਸਾਤ ਲੈ ਸਾਨੂੰ ਅਸੀਂ ਤਾਂ ਹੁਣ ਇੰਨੀਆਂ ਲੜਾਈਆਂ ਹੋ ਜਾਂਦੀਆਂ ਤੇ ਦੋਹਾਂ ਤਰ੍ਹਾਂ ਚ ਜਾਣੇ ਆ ਵੀ ਤੁਹਾਡੀ ਲੜਾਈ ਉਹਨਾਂ ਨਾਲ ਹੱਟਦਾ ਥੋੜਾ ਵਾਹੀ ਦਾ ਇਨਸਾਫ ਤੋਂ ਨਾ ਹੁੰਦਾ ਕਲੇਨ ਮੇਰੇ ਕਾਸੋਂ ਤਮ ਕੀ ਮੈਂ ਤੈਨੂੰ ਕੋਈ ਨਹੀਂ ਦਿੱਤੀ ਜਿਹੜਾ ਤੂੰ ਸਾਹਮਣੇ ਆਏਗਾ ਨਾ ਮੇਰੇ ਓਹ ਤੈਨੂੰ ਪਤਾ ਲੱਗ ਜੂ ਪਈ ਪੁੱਤ ਕੌਣ ਹੈਗੇ ਆ ਉਹ ਨਹੀਂ ਹੁਣ ਵੀ ਆ ਕੇ ਆ ਕੀ ਕੌਣ ਵਾਲੇ ਕੀ ਗੱਲ ਹੋਗੀ ਦੱਸੋ ਮੈਨੂੰ ਮੈਂ ਕੀ ਕਰਨਾ ਤੁਹਾਡੇ ਸਾਹਮਣੇ ਆਣ ਕੇ ਤੁਹਾਡਾ ਵਰਚਨ ਲੈਣਾ ਏ ਤੁਸੀਂ ਉੱਠ ਕੇ ਮੈਨੂੰ ਫੋਨ ਤੇ ਧਮਕਾ ਦੇਂਦੇ ਜੁਗ ਬਿਦਰੋ ਕੇ ਨੂੰ ਮੱਖੇ ਲੱਗੇਗਾ ਨਾ ਉਹਨੂੰ ਪਤਾ ਲੱਗ ਜੰਦਾ ਬੰਦਾ ਕਿਹੋ ਜਿਹਾ ਵਾ ਮੈਂ ਤੈਨੂੰ ਇਹ ਗੱਲ ਕਹੀ ਆ ਹਾਂ ਨਹੀਂ ਨਹੀਂ ਉਹਦਾ ਦੋਸਤ ਹੈ ਜਰਾ ਜਰਾ ਉਹ ਤਰਾ ਜਿਹੜਾ ਮੁੰਡਾ ਜਿਹੜਾ ਤੇਰੇ ਕੋ ਜਿੰਨੇ ਫੋਨ ਕਰਾਉਂਦੇ ਆ ਨਾ ਤੂੰ ਉਹਦਾ ਯਾਰ ਦੋਸਤ ਹੈ ਰਾਵਾਂ ਕੋਈ ਯਾਰ ਦੋਸਤ ਨਹੀਂ ਹੈਗਾ ਮੇਰਾ ਨਹੀਂ ਕੋਈ ਅਸੀਂ ਪੱਤਰਕਾਰ ਆ ਸਾਡੂ ਕਿਦੇ ਵੀ ਸੱਤੋ ਕੇ ਨਾ ਨੰਬਰ ਮੇਰਾ ਰਣਜੀਤ ਮੇਰਾ ਨਾਮ ਆ ਨੰਬਰ ਸੇਵ ਕਰ ਲੋ ਤਦੇ ਵੀ ਲੋੜ ਪੈਂਦੀ ਹਾ ਛੱਡੋ ਅਸੀਂ ਨਹੀਂ ਕਿਸੇ ਦੇ ਯਾਰ ਦੋਸਤ ਮੇਰੇ ਕਾਹਨ ਅਸੀਂ ਤੇ ਅਸੀਂ ਤੇ ਅਸੀਂ ਤੇ ਕਾਹਨ ਸੁਣ ਲੋ ਗੱਲ ਇੱਕ ਮਿੰਟ ਅਸੀਂ ਤੇ ਪਤਾ ਹੀ ਪਾਤੀ ਦੀ ਉਹਦੇ ਨਾਲ ਮੈਂ ਅਸੀਂ ਸਭ ਦੇ ਸਾਹੇ ਆ ਤਾਨੂੰ ਕੋਈ ਵੀ ਦੋ ਤਰ੍ਹਾਂ ਲੜੀਆਂ ਹੁੰਦੀਆਂ ਨਾ ਤਸੀਂ ਦੂਜੀ ਘਰ ਦੇ ਵਿੱਚ ਜਾਨਦੇ ਆ ਨਾ ਜਦੋਂ ਅਸੀਂ ਕੋਈ ਗੱਲ ਕਹਿੰਦੇ ਲੜਾਈ ਤੁਹਾਡੀ ਉਹਨਾਂ ਨਾਲ ਅਸੀਂ ਸਾਡੇ ਫਸਦੇ ਆ ਸਾਡੀ ਕਹੇ ਨਾ ਲੜਾਈ ਨਹੀਂ ਕਾਕੇ ਹਾਂ ਅਸੀਂ ਤੇ ਤੁਹਾਡੇ ਕੋਈ ਉਹ ਪੁੱਛਣ ਗਿਆ ਵੀ ਤੁਸੀਂ ਜਾਤੀ ਖਿਲਾਫ ਬੋਲੇ ਜੋ ਇੱਕ ਤੁਹਾਡੀ ਥਾਣੇ ਦੀ ਰਿਕਾਰਡਿੰਗ ਆਉਂਦੀ ਵੀ ਥਾਣੇ ਬੋਲਦੇ ਆ ਉਹ ਤੁਹਾਨੂੰ ਪੁੱਛਣ ਗਏ ਆ ਕੀ ਅਸੀਂ ਕੀ ਮਾਰਾ ਕਰਤਾ ਦੱਸੋ ਮੈਨੂੰ ਸਾਡੀ ਪੁਲਿਸ ਜੇ ਸਾਡੀ ਪੁਲਿਸ ਵਾਲਿਆਂ ਨਾਲ ਗੱਲ ਹੋ ਗਈ ਤੁਸੀਂ ਤੇ ਵਿੱਚ ਤਣੋਗੇ ਉਹਨਾ ਬਣਦਾ ਨਹੀਂਗਾ ਤੁਹਾਨੂੰ ਕਿਉਂ ਨਹੀਂ ਬਣਦਾ ਉਹਨੇ ਸਾਨੂੰ ਪੱਕੇ ਦਿੱਤਾ ਵਾ ਵੀ ਆ ਗੱਲ ਆ ਕਿਹਨੇ ਪਾਖ ਰਿਤਾਵਾ ਮੁੰਡੇ ਨੇ ਕਹਿੰਦਾ ਵੀ ਮੈਨੂੰ ਇੱਕ ਕੋਈ ਨਾਲ ਉਹਦੀ ਭੂਆ ਸੱਸ ਕੋ ਉਹਨਾਂ ਵੀ ਵਟਸਐਪ ਤੇ ਧੰਮ ਕੀ ਦੇਣ ਦੇ ਉਹਨੂੰ ਗਰੀਬ ਨੂੰ ਉਹ ਆਂਦਾ ਭਾਜੀ ਉਹ ਵੀ ਧੰਮ ਕੀ ਦੇ ਜਾਣਦਾ ਇੱਕ ਮਿੰਟ ਖਲੋ ਜਾ ਇੱਕ ਮਿੰਟ ਬੋਤ ਉਹ ਗਰੀਬ ਆ ਵੀ ਉਹਨੇ ਦੂਜਾ ਦੂਜੇ ਥਾਂ ਉਹ ਇੱਕ ਜਨਾਨੀ ਛੱਡੇਗਾ ਤੂੰ ਇੱਕ ਜਨਾਨੀ ਛੱਡੇਗਾ ਦੂਜਾ ਵਿਆਹ ਕਰਾ ਤੇਰੇ ਨਾਲ ਵੀ ਉਹ ਪੰਗੇ ਪੈਣਗੇ ਮੇਰੀ ਗੱਲ ਮੰਨ ਗਏ ਆ ਮੈਂ ਰੱਖੀ ਹੋਗੀ ਉਹਨੇ ਮੈਂ ਕਿਹੜਾ ਮਾਮੇ ਦਾ ਪੋਤੇ ਆ ਵੀ ਮੈਨੂੰ ਪਤਾ ਉਹ ਸਾਰੀ ਉਹਦੀ ਡਿਟੇਲ ਬਾਰੇ ਤੁਹਾਨੂੰ ਪਤਾ ਤੇਰੇ ਮਾਮੇ ਦਾ ਪੁੱਤ ਹੀ ਆ ਤੂੰ ਉਹਦੀ ਉਹਦੀ ਗੱਲ ਕਰਨੀ ਤੇਰੇ ਮਾਮਾ ਤੂੰ ਉਹਦੇ ਮਾਮੇ ਦਾ ਪੁੱਤ ਹੀ ਲੱਗ ਕੋਰਡ ਦਾ ਕੇਸ ਚੱਲਣ ਦੇ ਆਪਣਾ ਕੰਮ ਹੀ ਕੋਈ ਨਹੀਂ ਕੇ ਇਹਦੇ ਵਿੱਚ ਇੰਟਰਫੇਅਰ ਕਰਦਾ ਫੇਰ ਤੂੰ ਵੀ ਉਹਦਾ ਕੋਰਡ ਦਾ ਕੇਸ ਚੱਲਣ ਦੇਣਾ ਤੂੰ ਵੀ ਅੱਜ ਤੋਂ ਬਾਅਦ ਮੈਨੂੰ ਫੋਨ ਨਹੀਂ ਕਰਨਾ ਬੋਲਣ ਦੇ ਜੋ ਹਾਂ ਅਹੀਂ ਲੈਣਾ ਤੁਹਾਡਾ ਪੱਕ ਦੋ ਅਸੀਂ ਦਾਜੂ ਵੀ ਮੰਗਣ ਲੈ ਆ ਦੋ ਪੱਕ ਤੇ ਤੂੰ ਹੀ ਜਾਤੀ ਖਿਲਾਫ ਬੋਲੇਗਾ ਕਿਹੜੀ ਕੱਲ ਬੋਲਿਆ ਗਿਆ ਦੱਸ ਦੋ ਅਹੀਂ ਅਹੀਂ ਨਹੀਂ ਅਹੀਂ ਉਹਨੇ ਉਹਨੇ ਦੂਜੀ ਜਨਮ ਨਹੀਂ ਰੱਖੀ ਆ ਮੇਰੇ ਘਰ ਸਾ ਸਾਨੂੰ ਤੇ ਪਤਾ ਨਹੀਂ ਕਿਹੜੀ ਜਾਤੀ ਦਾ ਕਰੀਦਾ ਨਹੀਂ ਹੈਗਾ ਉਹ ਹਾਂ ਤੇ ਫੇਰ ਆਪਾਂ ਇਹ ਨਹੀਂ ਗੱਲ ਕਿਉਂ ਕਹਿ ਸਕਦੇ ਕਿਸੇ ਨੂੰ ਵੀ ਹਾਂ ਕੀਤਾ ਸੀ ਜਾਤੀ ਸਾਡੀ ਜਾਤੀ ਹੋਈ ਨਾ ਹੋਈ ਜਿਹੜੀ ਅਸੀਂ ਉਹਨੂੰ ਕਹਤਾ ਵਾ ਉਹ ਇਹ ਗੱਲਾਂ ਤੁਹਾਨੂੰ ਕਿੱਥੇ ਉਹਨੂੰ ਕਹਿਣ ਦੇ ਜਣਾ ਫੋਲ ਪਿਆ ਉਹਨੂੰ ਕਹਿ ਦੇ ਐ ਅਹੀਂ ਤੁਸੀਂ ਗੱਲ ਗੱਲ ਤੇ ਫੋਨ ਕਰਕੇ ਤਮ ਚੰਦੀ ਜਾਣ ਦੇ ਹਰ ਗੱਲ ਕਾਦੀ ਜਦੋਂ ਮੈਂ ਉੱਪਰ ਗਈ ਜAVE ਆਹੋ ਤਮ ਕਿਤਨੂੰ ਦਿੱਤੀ ਆ ਜੜੀ ਤਮ ਕਿਤਨੂੰ ਦਿੱਤੀ ਜਾਨਵਾਸੀ ਗਏ ਤੇ ਤਰੀ ਉੱਠ ਕੇ ਸਾਢਨੇ ਤਾਂ ਡਾਊਨ ਦੇ ਜੋ ਖਬਰਦਾਰ ਸਾਹਿਬ ਕਿਹ ਹੈ ਕੋਈ ਪਾਸੇ ਭੁੱਖ ਤੁਹਾਨੂੰ ਨਹੀਂ ਦੇਣਾ ਤੈਨੂੰ ਪਾਸੇ ਜਾਣਾ ਲੱਗ ਹੋ ਰਿਹਾ ਐਨੀ ਗੱਲ ਚਾਹੀਦੀ ਸਾਡੇ ਗੱਲ ਬੜੀ ਉੱਤੇ ਬਾਈ ਹਾਂ ਹਾਂ ਡੀਐਸਪੀ ਸਾਹਿਬ ਵੱਲੋਂ ਦਿੱਤਾ ਗਿਆ ਭਰੋਸਾ ਜੋ ਬਣਦੀ ਕਾਰਵਾਈ ਕੀਤੀ ਜਾਵੇਗੀ